ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸਿਹਤ ਸੰਬੰਧੀ ਮੁੱਦੇ ਦੇ ਇੱਕ ਪੱਖ 'ਤੇ। ਅਤੇ ਆਪਾਂ ਅਕਸਰ ਹੀ ਵੇਖਦੇ ਹਾਂ ਕਿ ਸਿਹਤ ਸੰਬੰਧੀ ਬਹੁਤ ਸਾਰੇ ਇਸ਼ੂ ਆ ਰਹੇ ਹੈ। ਹਸਪਤਾਲਾਂ ਦੇ ਵਿੱਚ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਮਿਲਦੀਆਂ ਅਤੇ ਇਸ ਦੇ ਨਾਲ ਹੀ ਸਿਹਤ ਸੰਬੰਧੀ ਟੈਸਟ ਕਰਾਉਣੇ ਵੀ ਜ਼ਰੂਰੀ ਬਣ ਜਾਂਦੇ ਹੈ। ਇੱਥੋਂ ਤੱਕ ਕਿ ਪੀ ਜੀ ਆਈ ਵਰਗਾ ਹਸਪਤਾਲ ਜਿੰਨੀ ਦੇਰ ਕੋਈ ਟੈਸਟ ਦੀ ਰਿਪੋਰਟ ਨਹੀਂ ਆਉਂਦੀ, ਇੱਕ ਗੋਲੀ ਵੀ ਨਹੀਂ ਦਿੰਦਾ। ਅਤੇ ਬਣਦਾ ਵੀ ਹੈ, ਟੈਸਟ ਦੇ ਨਾਲ ਹੀ ਅਸਲ ਵਿੱਚ ਸਹੀ ਡਾਇਗਨੋਜ਼ ਹੁੰਦਾ ਹੈ। ਅਤੇ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਟੈਸਟ ਕਰਵਾਏ ਕਿੱਥੋਂ ਜਾਣ। ਬਹੁਤ ਸਾਰੀਆਂ ਲੈਬੋਰਟਰੀਜ਼ ਨੇ, ਸਰਕਾਰੀ ਹਸਪਤਾਲਾਂ ਦੇ ਵਿੱਚ ਲੈਬੋਰਟਰੀਜ਼ ਨੇ ਅਤੇ ਉਹਨਾਂ ਦੀ ਭਰੋਸੇਯੋਗਤਾ ਵੀ ਹੈ, ਪਰ ਉੱਥੇ ਰਸ਼ ਬਹੁਤ ਹੈ। ਪ੍ਰਾਈਵੇਟ ਲੈਬੋਰਟਰੀਜ਼ ਵੀ ਬਹੁਤ ਨੇ ਅਤੇ ਬਹੁਤ ਚੰਗੀਆਂ ਲੈਬੋਰਟਰੀਜ਼ ਨੇ, ਪਰ ਉਹਨਾਂ ਦੇ ਇੱਕ ਤਾਂ ਰੇਟ ਬਹੁਤ ਉੱਚੇ ਹੈ ਅਤੇ ਦੂਜੀ ਗੱਲ ਕੁਛ ਕੁ ਲੈਬੋਰਟਰੀਜ਼ ਇਸ ਤਰ੍ਹਾਂ ਦੀਆਂ ਵੀ ਹੈ ਜਿਹੜੀਆਂ ਕੁਝ ਕੁ ਡਾਕਟਰਾਂ ਨਾਲ ਮਿਲ ਕੇ ਅਤੇ ਡਾਕਟਰਾਂ ਦੇ ਮੁਤਾਬਕ ਹੀ ਰਿਪੋਰਟ ਦਿੰਦੀਆਂ ਅਤੇ ਉਸ ਮੁਤਾਬਕ ਉਹ ਉੱਥੇ ਮਰੀਜ਼ ਠੱਗਿਆ ਜਾਂਦਾ। ਸਾਰੇ ਨਹੀਂ ਇਸ ਤਰ੍ਹਾਂ ਦੇ, ਕੁਛ ਕੁ ਨੇ ਜਿਹੜੇ ਦੂਜਿਆਂ ਨੂੰ ਵੀ ਬਦਨਾਮ ਕਰਦੇ ਅਤੇ ਇਹਦੇ ਨਾਲ ਜਿਹੜੀਆਂ ਪ੍ਰਾਈਵੇਟ ਲੈਬੋਰਟਰੀਜ਼ ਆ ਉਹਨਾਂ ਦੇ ਉੱਤੇ ਭਰੋਸੇਯੋਗਤਾ ਉਵੇਂ ਨਹੀਂ ਰਹਿੰਦੀ। ਸੋ ਇਸ ਦਾ ਇੱਕ ਹੋਰ ਪੱਖ ਸਾਹਮਣੇ ਆਇਆ। ਮੈਂ ਕਾਫੀ ਦੇਰ ਤੋਂ ਸੁਣ ਰਿਹਾ ਸੀ ਕਿ ਇੱਕ ਲੈਬੋਰਟਰੀ ਦਾ ਨਾਮ ਜਿਹਦਾ ਨਾਂ ਹੈ ਕਰਸਨਾ ਅਤੇ ਆਮ ਲੋਕ ਇਹਨੂੰ ਕ੍ਰਿਸ਼ਨਾ ਕਹਿੰਦੇ ਆ। ਸੁਣਿਆ ਕਾਫੀ ਸੀ ਇਹਦੇ ਬਾਰੇ। ਤਾਂ ਇਹ ਇੱਕ ਉਹ ਅਦਾਰਾ ਹੈ ਜਿਹਦਾ ਸਰਕਾਰ ਨਾਲ ਟਾਈ ਅਪ ਹੈ ਅਤੇ ਭਾਈਵਾਲਤਾ ਹੈ, ਉਸ ਦੇ ਆਧਾਰ ਦੇ ਉੱਤੇ ਇਹ ਟੈਸਟ ਕਰਦੇ ਆ। ਜਿੱਥੇ ਤੱਕ ਇਹਦੀ ਭਰੋਸੇਯੋਗਤਾ ਦੀ ਗੱਲ ਹੈ ਤਾਂ ਸੁਣਨ ਦੇ ਵਿੱਚ ਆਇਆ ਵੀ ਪੀ ਜੀ ਆਈ ਵੀ ਇਹਦੇ ਟੈਸਟਾਂ ਨੂੰ ਮੰਨਦਾ ਹੈ। ਅਤੇ ਅੱਗੇ ਗੱਲ ਕਰੀਏ ਇਹਦੇ ਰੇਟਾਂ ਦੀ, ਇਹਦੇ ਰੇਟ ਜਿਹੜੇ ਹੈਗੇ ਹੈ ਬਾਜ਼ਾਰ ਦੇ ਨਾਲੋਂ ਅੱਧੇ ਹੈ ਅਤੇ ਕੁਛ ਉਦੋਂ ਵੀ ਘੱਟ ਹੈ। ਜਾਣੀ ਦੀ ਹਜ਼ਾਰਾਂ ਵਾਲੇ ਜਿਹੜੇ ਟੈਸਟ ਹੈ ਉਹ ਸੈਂਕੜਿਆਂ ਵਿੱਚ ਹੀ ਹੈ। ਅਤੇ ਤਜਰਬਾ ਹੋਇਆ, ਸਬੱਬ ਬਣਿਆ ਕਿ ਮੈਨੂੰ ਬਠਿੰਡੇ ਦੀ karsnaalab ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜਿਹੜੀ ਕਿ ਜਿਹੜੀ ਮੇਨ ਰੋਡ ਹੈ ਸਿਵਲ ਹਸਪਤਾਲ ਵਾਲੀ ਅਤੇ ਬੱਸ ਸਟੈਂਡ ਵਾਲੇ ਪਾਸਿਓਂ ਉਸ ਤੋਂ ਪਹਿਲਾਂ ਜਿਹੜੀ ਮੈਕਸ ਨੂੰ ਰਸਤਾ ਜਾਂਦਾ ਉਸ 'ਤੇ ਜਾ ਕੇ ਥੋੜ੍ਹਾ ਜਿਹਾ ਪਿੱਛੇ ਹੈ, ਸਿਵਲ ਹਸਪਤਾਲ ਦੇ ਵਿੱਚ ਦੀ ਜਾ ਵੜੀਏ ਤਾਂ ਵੀ ਪਹੁੰਚ ਜਾਈਦਾ, ਤਾਂ ਉਹਦੇ ਵੱਖੀ 'ਤੇ ਹੈ। ਉੱਥੇ ਜਾ ਕੇ ਮੈਂ ਵੇਖਿਆ ਕਿ ਦੋ ਗੱਲਾਂ ਬੜੀਆਂ ਵਧੀਆ ਲੱਗੀਆਂ। ਇੱਕ ਤਾਂ ਸਟਾਫ, ਉਹਨਾਂ ਦੀ ਡੀਲਿੰਗ ਕਮਾਲ ਦੀ ਸੀ ਅਤੇ ਦੂਸਰਾ ਮਾਹੌਲ। ਯਾਨੀ ਕਿ ਸਟਾਫ ਅਤੇ ਮਾਹੌਲ ਵੇਖ ਕੇ ਬਿਮਾਰੀ ਅੱਧੀ ਰਹਿ ਜਾਂਦੀ ਹੈ।
ਅਸੀਂ ਉੱਥੇ ਜਾਂਦੇ ਹਾਂ, ਜਾ ਕੇ ਰਜਿਸਟ੍ਰੇਸ਼ਨ ਕਰਾਉਂਦੇ ਹਾਂ ਅਤੇ ਜਿਹੜਾ ਵੀ ਟੈਸਟ, ਚਾਹੇ ਇੱਕ ਗੱਲ ਹੋਰ ਹੈ, ਜੇ ਡਾਕਟਰ ਨੇ ਲਿਖਿਆ ਤਾਂ ਉਹਦੀ ਪਰਚੀ ਤੋਂ ਵੀ ਟੈਸਟ ਹੋ ਜਾਂਦਾ ਹੈ। ਜੇ ਨਹੀਂ ਵੀ ਤੁਸੀਂ ਆਪਣੇ ਆਪ ਰੂਟੀਨ ਦੇ ਵਿੱਚ ਕੋਈ ਟੈਸਟ ਕਰਾਉਣਾ ਚਾਹੁੰਦੇ ਆ ਤਾਂ ਪਰਚੀ ਦੀ ਵੀ ਕੋਈ ਜ਼ਰੂਰਤ ਨਹੀਂ। ਤੁਸੀਂ ਉੱਥੇ ਰਜਿਸਟ੍ਰੇਸ਼ਨ 'ਤੇ ਜਾ ਕੇ ਆਪਣਾ ਨਾਮ, ਪਤਾ ਅਤੇ ਮੋਬਾਇਲ ਨੰਬਰ ਦਿਓ ਅਤੇ ਜਿਹੜਾ ਟੈਸਟ ਕਰਾਉਣਾ ਉਹਦੀ ਉੱਥੇ ਫੀਸ ਭਰੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਬਾਹਰ ਹੀ ਕੁਰਸੀਆਂ ਲੱਗੀਆਂ, ਕੋਈ ਹਸਪਤਾਲ ਵਾਲੀ ਘੁੱਟਣ ਜਿਹੀ ਨਹੀਂ ਹੈਗੀ, ਉੱਥੇ ਆਰਾਮ ਨਾਲ ਬੈਠੋ। ਅਤੇ ਜਿਹੜੀ ਉੱਥੋਂ ਕੰਪਿਊਟਰ ਦੇ ਵਿੱਚੋਂ ਸਿੱਧਾ ਹੀ ਤੁਹਾਡਾ ਨਾਮ ਕਲੈਕਸ਼ਨ ਸੈਂਟਰ ਦੇ ਵਿੱਚ ਚਲਾ ਜਾਂਦਾ ਹੈ। ਉੱਥੋਂ ਤੁਹਾਨੂੰ ਆਵਾਜ਼ ਪੈਂਦੀ ਹੈ ਅਤੇ ਤੁਸੀਂ ਉੱਥੇ ਆਪਣਾ ਜਿਹੜਾ ਹੈਗਾ ਬਲੱਡ ਸੈਂਪਲ ਦੇ ਕੇ ਅਤੇ ਪੰਜ ਮਿੰਟ ਦੇ ਵਿੱਚ ਫਰੀ ਹੋ ਜਾਂਦੇ ਹੋ। ਉਸ ਤੋਂ ਬਾਅਦ ਅਗਲਾ ਜਿਹੜਾ ਇਹਦੇ ਸਟੈਪ 'ਤੇ ਲੱਗਿਆ ਵੀ ਰਿਪੋਰਟ ਦੀ ਗੱਲ ਹੈ। ਰਿਪੋਰਟ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਉਹਦੇ ਮੁਤਾਬਕ, ਟੈਸਟ ਮੁਤਾਬਕ ਉਹਦਾ ਟਾਈਮ ਹੈ ਅਤੇ ਜੇ ਤੁਹਾਨੂੰ ਦੋ ਘੰਟੇ ਲੱਗਦੇ ਆ ਤਾਂ ਦੋ ਘੰਟੇ ਬਾਅਦ ਉੱਥੋਂ ਲੈ ਸਕਦੇ ਹੋ। ਪਰ ਉਸ ਤੋਂ ਵੀ ਵਧੀਆ ਤਰੀਕਾ ਇਹ ਹੈ ਬਈ ਤੁਸੀਂ ਆਪਣੇ ਘਰ ਆ ਜਾਓ ਜਿਹੜੀ ਸੈਂਪਲ ਦੇ ਕੇ, ਅਤੇ ਤੁਹਾਨੂੰ ਇੱਕ ਤਾਂ ਪਹਿਲਾਂ welcome ਦਾ ਮੈਸੇਜ ਆਏਗਾ ਮੈਸੇਜ ਰਾਹੀਂ, ਅਤੇ ਉਸ ਉਪਰੰਤ ਜਦੋਂ ਤੁਹਾਡੀ ਜਿਹੜੀ ਟੈਸਟ ਹੋ ਗਿਆ, ਉਹਦੀ ਰਿਪੋਰਟ ਤਿਆਰ ਹੋ ਗਈ, ਤਾਂ ਤੁਹਾਨੂੰ ਇੱਕ ਮੈਸੇਜ ਆਏਗਾ ਵੀ ਤੁਸੀਂ ਸਾਡੀ ਇਹ ਐਪ ਉਹਨੂੰ ਡਾਊਨਲੋਡ ਕਰੋ ਅਤੇ ਆਪਣਾ ਜਿਹੜਾ ਟੈਸਟ ਹੈ ਉਹਦੀ ਰਿਪੋਰਟ ਵੀ ਤੁਸੀਂ ਉੱਥੋਂ ਡਾਊਨਲੋਡ ਕਰ ਲਓ, ਉਹਦਾ ਪ੍ਰਿੰਟ ਕੱਢ ਲਓ। ਉਸ ਤੋਂ ਬਾਅਦ ਤੁਸੀਂ ਆਪਣੇ ਆਪ ਵੇਖ ਲਓ, ਜੇ ਡਾਕਟਰ ਨਾਲ ਮਸ਼ਵਰਾ ਕਰਨਾ ਤਾਂ ਉਹਦੇ ਕੋਲ ਲੈ ਜਾਓ। ਅਤੇ ਇਹਦਾ ਤਰੀਕਾ ਹੈ। ਮੁੱਖ ਤੌਰ 'ਤੇ ਇਹਦੇ ਵਿੱਚ ਜਿਹੜੇ ਹੈਗੇ ਹੈ ਬਲੱਡ ਦੇ ਸਾਰੇ ਟੈਸਟ ਨੇ ਅਤੇ ਉਸ ਦੇ ਨਾਲ MRI ਅਤੇ ਸਿਟੀ scan ਹੈ, ਪਰ ਅਲਟਰਾਸਾਊਂਡ ਅਤੇ ਐਕਸਰੇ ਇੱਥੇ ਨਹੀਂ ਹੁੰਦਾ, ਉਹ ਸਿਵਲ ਹਸਪਤਾਲ ਦੇ ਵਿੱਚੋਂ ਹੀ ਹੁੰਦਾ। ਬਾਕੀ ਇਹਨਾਂ ਨੇ ਕੁਛ ਪੈਕੇਜ ਵੀ ਦਿੱਤੇ ਹੋਏ ਹੈ ਅਤੇ ਜਿਸ ਦੇ ਵਿੱਚ ਵੱਖੋ ਵੱਖਰੇ ਪੈਕੇਜ ਨੇ। ਉਹਦੇ ਵਿੱਚ ਇੱਕ ਫੁੱਲ ਬਾਡੀ ਚੈੱਕਅਪ ਹੈਗਾ, ਜਿਹਦੇ ਵਿੱਚ ਬਲੱਡ ਅਤੇ ਯੂਰਨ ਦੇ ਸਾਰੇ ਹੀ ਟੈਸਟ ਹੈ, ਉਹ ਜਿਹੜਾ ਇੱਕ ਹਜ਼ਾਰ ਨੜਿਨਵੇਂ, ਲਗਭਗ ਗਿਆਰਾਂ ਸੌ ਰੁਪਏ ਦੇ ਵਿੱਚ ਹੈ। ਅਤੇ ਇਹਨਾਂ ਨੇ ਆਪਣੇ ਇਸ਼ਤਿਹਾਰ ਦੇ ਵਿੱਚ ਚਾਹੇ ਕੋਈ ਨੰਬਰ ਵੀ ਦਿੱਤੇ ਨੇ ਅਤੇ ਨਾਲ ਨਾਲ ਇਹ ਵੀ ਜ਼ਿਕਰ ਕੀਤਾ ਹੈ, ਮਾਲਵੇ ਦੇ ਕੁਛ ਸ਼ਹਿਰਾਂ ਜਾਂ ਕਸਬਿਆਂ ਦਾ ਜ਼ਿਕਰ ਕੀਤਾ ਜਿੱਥੇ ਜਿੱਥੇ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਜਾ ਕੇ ਇਹਦੇ ਜਿਹੜੀ karsnaalab ਹੈ ਉਹਦੇ ਬਾਰੇ ਪਤਾ ਕਰ ਸਕਦੇ ਹੋ ਅਤੇ ਉੱਥੇ ਹੋ ਸਕਦਾ ਸੈਂਪਲ ਵਗੈਰਾ ਵੀ ਹੁੰਦੇ ਹੋਣ। ਇਹਨਾਂ ਦੇ ਵਿੱਚ ਇਹਨਾਂ ਨੇ ਜ਼ਿਕਰ ਕੀਤਾ ਹੈ ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਅਬੋਹਰ, ਮਾਨਸਾ, ਮੁਕਤਸਰ ਸਾਹਿਬ, ਰਾਮਪੁਰਾ ਫੂਲ, ਤਲਵੰਡੀ ਸਾਬੋ ਅਤੇ ਉਸ ਤੋਂ ਬਾਅਦ ਹੈ ਜੀ ਘੋਲੀਆ, ਸੋਰੀ ਗੋਨਿਆਣਾ।
ਅਤੇ ਨਥਾਣਾ ਭਗਤ ਹੈ, ਕੋਟਕਪੂਰਾ ਹੈ, ਜੈਤੋ ਹੈ, ਬਾਜਾਖਾਨਾ ਹੈ, ਸਾਦਿਕ ਹੈ, ਸਿੱਤੋ ਗੁੰਨੋ ਹੈ, ਜਲਾਲਾਬਾਦ ਹੈ ਅਤੇ ਖੂਹੀ ਖੇੜਾ ਹੈ, ਸਰਦੂਲਗੜ੍ਹ ਹੈ, ਬੁਢਲਾਡਾ ਹੈ, ਖਿਆਲਾ ਕਲਾਂ ਹੈ, ਝੁਨੀਰ ਹੈ, ਮਲੋਟ ਹੈ, ਗਿੱਦੜਬਾਹਾ ਹੈ ਅਤੇ ਚੱਕ ਸ਼ੇਰ ਸਿੰਘ ਵਾਲਾ ਅਤੇ ਅੱਗੇ ਹੈਗਾ ਜੀ ਦੋਦਾ। ਅਤੇ ਹੋਰ ਵੀ ਪੰਜਾਬ ਦੇ ਵਿੱਚ ਵੇਖਿਆ ਵੀ ਸਾਰੇ ਥਾਵਾਂ ਉੱਤੇ ਹੈ, ਜ਼ਿਲ੍ਹਾ ਹੈੱਡਕੁਆਟਰ ਦੇ ਉੱਪਰ ਤਾਂ ਇਹ ਲੈਬੋਰਟਰੀਜ਼ ਹੈਗੀਆਂ ਹੈਗੀਆਂ। ਇਸ ਕਰਕੇ ਇਹਦੇ ਇਹਦਾ ਸਾਨੂੰ ਫਾਇਦਾ ਉਠਾਉਣਾ ਚਾਹੀਦਾ। ਅਤੇ ਦੂਸਰੀ ਗੱਲ, ਬਾਕੀ ਮੇਰੇ ਇਸ ਚੈਨਲ ਦੇ ਉੱਪਰ ਸਾਹਿਤਕ ਜਾਂ ਕੁਛ ਖੇਤੀਬਾੜੀ ਸੰਬੰਧੀ, ਕੁਛ ਗਾਰਡਨਿੰਗ, ਫੁੱਲਾਂ ਆਦਿ ਦੀਆਂ ਵੀਡੀਓਜ਼ ਹੁੰਦੀਆਂ ਅਤੇ ਉਹ ਜਿਹਨੂੰ ਚੰਗੀਆਂ ਲੱਗਦੀਆਂ ਉਹ ਵੇਖ ਲੈਂਦਾ, ਸ਼ੇਅਰ ਕਰ ਦਿੰਦਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿੰਦਾ। ਪਰ ਇੱਥੇ ਉੱਥੇ ਕੋਈ ਬੰਦਿਸ਼ ਨਹੀਂ, ਤੁਹਾਡੀ ਮਰਜ਼ੀ ਹੈ। ਪਰ ਇੱਥੇ ਮੈਂ ਬੇਨਤੀ ਕਰਦਾ ਤੁਹਾਨੂੰ, ਕਿਉਂਕਿ ਹੈਲਥ ਇਸ਼ੂ ਹੈ, ਇਹ ਭਲਾਈ ਦਾ ਕੰਮ ਹੈ, ਇਹਦੇ ਲਈ ਮੈਂ ਬੇਨਤੀ ਕਰਦਾ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਦੀ ਚਲੋ ਕੋਈ ਲੋੜ ਨਹੀਂ, ਲਾਈਕ ਤੁਹਾਨੂੰ ਚੰਗਾ ਲੱਗੇ ਤਾਂ ਲਾਈਕ ਕਰ ਦਿਓ, ਨਹੀਂ ਕੋਈ ਗੱਲ ਨਹੀਂ, ਪਰ ਸ਼ੇਅਰ ਕਰੋ ਤਾਂ ਕਿ ਜਿਹੜੇ ਹੈਗੇ ਆ ਆਮ ਆਵਾਮ ਦਾ, ਆਮ ਲੋਕਾਂ ਦਾ ਭਲਾ ਹੋ ਸ ਹੋ ਸਕੇ। ਬਹੁਤ ਬਹੁਤ ਧੰਨਵਾਦ।